ਫਤਿਹਗੜ੍ਹ ਚੂੜੀਆਂ ਮੇਨ ਬਾਜ਼ਾਰ ਚੋਪੜਾ ਚੌਂਕ ਦੇ ਨਜ਼ਦੀਕ ਲੁਟੇਰਿਆਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਵਿੱਚ ਕਾਲਾ ਡੇਅਰੀ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਨਗਦੀ ਤੋਂ ਇਲਾਵਾ ਦੇਸੀ ਘਿਓ ਖੋਆ ਲੈ ਕੇ ਫਰਾਰ ਹੋਏ ਹਨ। ਚੋਰਾਂ ਦੀ ਵਾਰਦਾਤ ਕਰਦਿਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ। ਇਸ ਸੰਬੰਧੀ ਡੇਅਰੀ ਮਾਲਕ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹ ਜਦ ਸਵੇਰੇ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਤੇ ਆਇਆ ਤਾਂ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਪਏ ਸਨ ਅਤੇ ਜਦ ਅੰਦਰ ਜਾ ਕੇ ਦੇਖਿਆ ਤਾਂ ਡੇਅਰੀ ਦੇ ਵਿੱਚੋਂ ਦੇਸੀ ਘਿਓ ਤੇ ਖੋਏ ਤੋਂ ਇਲਾਵਾ ਲੱਖ ਰੁਪਏ ਤੋਂ ਵੱਧ ਦਾ ਕੈਸ਼ ਗਾਇਬ ਸੀ। ਨਜ਼ਦੀਕੀ ਦੁਕਾਨਦਾਰਾਂ ਨੇ ਰੋਸ ਭਰੇ ਲਹਿਜੇ ਵਿੱਚ ਕਿਹਾ ਕਿ ਰਾਤ ਨੂੰ ਪੁਲਿਸ ਦੀ ਗਸ਼ਤ ਘੱਟ ਹੋਣ ਕਰਕੇ ਚੋਰਾਂ ਦੇ ਹੌਸਲੇ ਵਧੇ ਹੋਏ ਹਨ ਅਤੇ ਵਾਰਦਾਤਾਂ ਹੋ ਰਹੀਆਂ ਹਨ। ਇਸ ਲਈ ਪੁਲਿਸ ਨੂੰ ਆਪਣੀ ਗਸ਼ਤ ਵਧਾਉਣੀ ਚਾਹੀਦੀ ਹੈ ਤੇ ਜਲਦੀ ਤੋਂ ਜਲਦੀ ਇਹਨਾਂ ਲੁਟੇਰਿਆਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ। Bureau report, all Punjab news.
ਮੈਂ ਸਵੇਰੇ ਆਇਆ, ਸਾਹਮਣੇ ਕਾਊਂਟਰ ਚੁੱਕ ਕੇ ਉਹਨਾਂ ਨੇ ਮੇਰੇ ਥੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਸ਼ਟਰ ਇੰਨਾ ਤਾਂ ਚੁੱਕਿਆ ਸੀ ਤੇ ਮੇਰਾ ਚੋਰੀ ਹੋ ਗਈ ਹੈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗੱਲੇ ਚਾਰੇ ਤਾਲੇ ਟੁੱਟੇ ਸੀ।
ਗੱਲੇ ਦੇ ਵੀ।
ਤੇ ਜਦੋਂ ਮੈਂ ਬਾਅਦ ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫਰਿੱਜ ਚੋਂ ਵੀ ਉਹਨਾਂ ਘਿਓ ਕੱਢਿਆ, ਮੱਖਣ ਕੱਢਿਆ ਤੇ
ਕੀ ਕੀ ਲੈ ਕੇ ਗਏ?
ਕੋਈ 1.25 ਲੱਖ ਰੁਪਈਆ ਨਗਦ ਸੀਗਾ, ਕੋਈ 70-80 ਕਿਲੋ ਘਿਓ ਸੀਗਾ ਡੱਬੇ ਤੇ ਖੁੱਲਾ, ਕੋਈ 15-20 ਕਿਲੋ ਮੱਖਣ ਸੀ।
ਟੋਟਲ ਕਿੰਨਾ ਕੁ ਨੁਕਸਾਨ?
ਕੋਈ 2.25, 2.5 ਲੱਖ ਦੇ ਏਰੀਏ ਨੁਕਸਾਨ ਹੋਇਆ। ਲਿਖਾ ਕੇ ਆਏ, ਰਿਪੋਰਟ ਦੇ ਕੇ ਆਏ।
ਆਈ ਪੁਲਿਸ ਵੇਖੇ ਚੈੱਕ ਕਰ?
ਪੁਲਿਸ ਦੋ ਬੰਦੇ ਆਏ ਸੀਗੇ।
ਕੀ ਮੰਗ ਕਰਦੇ ਹੋ?
ਉਹਦਾ ਲੋਕੇਸ਼ਨ ਲੱਭੋ, ਕਿਹੜਾ ਨੰਬਰ ਤੇ ਕੱਢਿਆ, ਰਾਤ ਨੂੰ ਕਿੰਨੇ ਵਜੇ ਚੋਰੀ ਹੋਈ ਆ।
ਮੇਰੀ ਮੰਗ ਆ ਵੀ ਉਹ ਚੋਰ ਫੜੇ ਜਾਣ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ, ਮੇਰਾ ਕੈਸ਼ ਵੀ ਵਾਪਸ ਕੀਤਾ ਜਾਵੇ ਤੇ ਮੇਰਾ ਘਿਓ ਵੀ ਵਾਪਸ ਕੀਤਾ ਜਾਵੇ।
ਜੀ, ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੋਪੜਾ ਚੌਂਕ ਤੇ ਖੜੇ ਆ ਜੀ, ਤੇ ਬੀਤੀ ਰਾਤ ਸਾਡੇ ਗੁਆਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ, ਜਿਹਦੇ ਵਿੱਚ 2.25 ਲੱਖ ਰੁਪਈਆ ਨਗਦ ਲੈ ਗਏ ਤੇ 60 ਕਿਲੋ ਘਿਓ ਲੈ ਗਏ ਆ। ਤੇ ਚੋਪੜਾ ਚੌਂਕ ਜਿਹੜਾ ਵਾ ਫਤਿਹਗੜ੍ਹ ਚੂੜੀਆਂ ਦਾ ਦਿਲ ਕਿਹਾ ਜਾਂਦਾ ਵਾ। ਅਸੀਂ ਜਦੋਂ ਸਵੇਰੇ ਆਏ, ਫੋਨ ਆਇਆ ਇਹਨਾਂ ਦਾ ਸ਼ਾਹ ਆਂਦਾ ਕਿ ਚੋਰੀ ਹੋ ਗਈ ਆ। ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੇਖਿਆ ਕਿ ਇੱਕ ਚੋਰ ਆਇਆ, ਉਹਨੇ ਤਾਲਾ ਤੋੜਿਆ, ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ। ਸੀਸੀਟੀਵੀ ਕੈਮਰੇ ਤੁਸੀਂ ਚੈੱਕ ਕਰੋਗੇ ਤੇ 20 ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ, ਲਾ ਕੇ ਪੂਰੀ ਰੀਝ ਦੇ ਨਾਲ ਉਹਨੇ ਦੋ ਤੋੜੇ ਘਿਓ ਦੇ ਭਰੇ ਆ, ਸਾਰੇ ਗੱਲੇ ਤੋੜੇ ਆ, ਪੈਸੇ ਕੱਢ ਕੇ ਖੜੇ ਆ। ਔਰ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ। ਅੱਗੇ ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ, ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ। ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਆ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਿਸ ਦੀ ਗੱਡੀ ਜਿਹੜੀ ਹੈ ਇੱਕ ਤੈਨਾਤ ਕੀਤੀ ਜਾਵੇ ਜਾਂ ਪੀਸੀਆਰ ਦੀ ਟੀਮ ਤੈਨਾਤ ਕੀਤੀ ਜਾਵੇ, ਤਾਂ ਜੋ ਇੱਥੋਂ ਦੇ ਚੋਪੜਾ ਚੌਂਕ ਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ।
ਕੁਲਵਿੰਦਰ ਲਾਡੀ ਨਾਂ ਹੈ ਜੀ ਮੇਰਾ। ਅਸੀਂ ਮੇਨ ਬਾਜ਼ਾਰ 'ਚ ਆ, ਲਾਗੇ ਦੇ ਦੁਕਾਨ ਆ ਸਾਡੀ। ਤੇ ਵੇਖੋ ਜੀ, ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ, ਸ਼ਹਿਰਦਾਰੀ ਆ। ਵੇਖੋ, ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ। ਇੱਥੇ ਪੁਲਿਸ ਵਾਲਾ ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲਓ, ਨਾ ਕੋਈ ਦਿਨੇ ਕਰਦਾ, ਨਾ ਕੋਈ ਰਾਤ ਨੂੰ ਕਰਦਾ। ਅਸੀਂ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਹੁੰਦੀ। ਸਾਰੇ ਬਾਜ਼ਾਰ ਕੇ ਪੁੱਛ ਕੇ ਵੇਖ ਲਓ, ਸਾਰੇ ਸ਼ਹਿਰ 'ਚ ਘੁੰਮ ਕੇ ਵੇਖ ਲਓ, ਕਿਤੇ ਨਾਕਾ ਨਹੀਂ ਜੇ ਲੱਗਾ। ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ। ਠੀਕ ਨਹੀਂ ਗੱਲ? ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ। ਤੇ ਕਿੰਨੀਆਂ ਚੋਰੀਆਂ ਹੁੰਦੀਆਂ ਇੱਥੇ ਫਤਿਹਗੜ੍ਹ 'ਚ, 2-2.5 ਲੱਖ ਦਾ ਨੁਕਸਾਨ ਹੋ ਗਿਆ, ਇਹ ਕੌਣ ਭਰੇਗਾ?